ਲੋ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਬਲੌਗ ਦੇ ਵਿੱਚ। ਤੇ ਆਪਾਂ ਚੱਲ ਪਏ ਗੱਡੀ ਲੈ ਕੇ। ਗੱਡੀ ਅੱਜ ਆਪਣੇ ਕੋਲ ਹੋਰ ਆ, ਇਹ ਆਪਣੇ ਵਾਲੀ ਖੜੀ ਆ ਸਰਹੰਦ ਏਜੰਸੀ 'ਚ। ਇਹ ਗੱਡੀ ਨੂੰ ਖੜਾਵਾਂਗੇ ਆਪਾਂ ਪੰਪ ਤੇ ਲਾ ਕੇ, ਉੱਥੋਂ ਫਿਰ ਆਪਾਂ ਆਪਣੀ ਗੱਡੀ ਕੋਲ ਜਾਵਾਂਗੇ। ਤੇ ਆਜੋ ਫਿਰ ਤੁਹਾਨੂੰ ਜਾ ਕੇ ਮਿਲਦੇ ਆਂ, let's go. ਆਈ ਗੱਲ ਹਾਂ, ਉਹ ਮਹਾ ਟਾਇਰ ਫਿੱਟ ਕਰਨੇ ਆ ਤਾਂ। ਲਓ ਮਿੱਤਰੋ, ਆ ਲਾ ਦਈਏ ਆਪਾਂ। ਤਾਰ ਤੂਰ ਤਾਂ ਨਹੀਂ ਕੋਈ ਉੱਪਰ? ਓਕੇ ਆ ਕੰਮ। ਤੇ ਤੁਹਾਨੂੰ ਉਹਦਾ ਇੱਕ ਬੰਦੇ ਨਾਲ ਮਿਲਾਉਂਦੇ ਆ, ਖੜ ਜਾਓ ਯਾਰ, ਲਾ ਦਈਏ ਟਾਇਰ। ਗੰਦ ਪੈ ਜਾਣਾ ਓਏ। ਆ ਬਜਰੀ ਵੀ ਥੱਲੇ ਆਉਣੀ ਆ ਸਾਰੀ। ਚਲੋ ਕੋਈ ਨਹੀਂ, ਆਪੇ ਸਾਫ਼ ਕਰੀ ਜਾਣਗੇ। ਚੱਲ ਤੇਰੀ ਚੱਕ ਵੀ ਆਪਣੀ ਅਮਾਨਤ। ਕਹਿੰਦਾ ਲੈ ਨਹੀਂ ਆਲੇ ਕਾਕੇ ਨੂੰ ਕਹਿ ਕਿੱਧਰ ਗਿਆ। ਤੇ ਹੁਣ ਆਪਾਂ ਗੱਡੀ ਲਾ ਲਈ ਸੈੱਟ ਕਰਕੇ ਤੇ ਚੱਲੀਏ ਫਿਰ। ਮੇਰੀ ਰਾਣੀ ਵਾਜਾਂ ਮਾਰਦੀ ਆ ਮੈਨੂੰ। ਕਰਾ ਦੇ ਬੈਗ, ਕੋਈ ਥੱਲੇ ਨਾ ਆ ਜਾਵੇ ਕਿਤੇ। ਚੱਕ ਦੀਏ ਆ ਲੀਲੀ ਆ ਲੀਲੀ ਟੀ-ਸ਼ਰਟ ਵਾਲਾ ਚੱਕ ਦੀਏ। ਚੱਲ ਠੀਕ ਆ ਫਿਰ, ਓਕੇ, ਮਿਲਦੇ ਆ। ਲਓ ਮਿੱਤਰੋ, ਫਾਈਨਲੀ ਆਪਣੀ ਗੱਡੀ ਕੋ ਆ ਗਏ ਆਪਾਂ। ਚੱਲੀਏ ਫਿਰ ਹੁਣ, ਲਈਏ ਰੱਬ ਦਾ ਨਾਮ। ਚੱਲ ਵੀ ਚੱਲ ਚੱਲ। ਠੀਕ ਆ ਮਿੱਤਰੋ, ਤੁਹਾਨੂੰ ਫਿਰ ਗਾਹਾਂ ਜਾ ਕੇ ਮਿਲਦੇ ਆ। ਓਏ ਗੱਲ ਆ ਗਿਆ ਚੋਬਰ। ਲਓ ਮਿੱਤਰੋ, ਸਾਡੀ ਤਾਂ ਗੱਡੀ ਭਰ ਗਈ ਤੇ ਆਪਣਾ ਯਾਰ ਹੁਣ ਪਹੁੰਚਿਆ। ਤੈਂ ਕਿੱਧਰ ਜਾਣਾ?
ਚੱਲ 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 ਚੱਲ। ਚਲੋ ਵੀ ਮਿੱਤਰੋ, ਗੱਡੀਆਂ ਭਰ ਕੇ ਚੱਲ ਪਏ ਆਪਾਂ ਹੁਣ ਤੇ ਨਿਕਲੀਏ ਬਾਹਰ, ਤੁਹਾਨੂੰ ਗਾਹਾਂ ਜਾ ਕੇ ਮਿਲਦੇ ਆਂ। ਉਹ ਨਾਲ ਦਾ ਤੁਰਿਆ ਹੀ ਨਹੀਂ ਹੈਗਾ ਟੀਮਮੇਟ ਆਪਣਾ।
ਲੋ ਵੀ ਮਿੱਤਰੋ, ਪਤਾ ਨਹੀਂ ਕਹਿੰਦੇ ਕਿਹੜਾ ਜਿੱਤ ਗਿਆ ਅਨੰਦਪੁਰ ਸਾਹਿਬ। ਤੇ ਇੱਧਰ ਕਾ ਤੁਹਾਡੇ ਵੱਲ ਮਾਹੌਲ ਹੈ, ਦੱਸਿਓ ਬਾਬਿਓ। ਅਨੰਦਪੁਰ ਸਾਹਿਬ ਦਾ ਪੂਰੀ ਧੱਕ ਪਈ ਵੀ। ਅਨੰਦਪੁਰ ਬਾਈ ਵੋਟਾਂ ਦਾ ਪ੍ਰੋਗਰਾਮ ਜੋਰਾਂ ਸ਼ੋਰਾਂ ਦੇ। ਮਾਰ ਦੋ ਲਲਕਾਰਾ ਲਲਕਾਰਾ।
ਲਓ ਵੀ ਇੰਨਾ ਕਾਲਾ ਦੇਖ ਲਓ, ਅਸੀਂ ਇੱਥੋਂ ਤੁਰੇ ਤੇ ਭਰ ਕੇ ਜਦ ਐਂਟਰ ਹੋਇਆ ਤਾਂ ਕ੍ਰੈਸ਼ਰ ਤੇ। ਉਸਤਾਦ ਜੀ, ਓ ਉਸਤਾਦ ਜੀ, ਹੈਲੋ। ਗੱਡੀ ਨੂੰ ਦਮ ਦੁਮ ਦਵਾਇਆ ਨਹੀਂ?
ਕਿਹਦਾ ਦਵਾ ਤਾਂ ਤੇਰੇ ਮਗਰ ਆਇਆ ਜਿੱਥੇ ਸਾਡੇ ਭਾਈ ਉਤਾਰੂ ਆ ਕੀ ਇਧਰ
ਗੱਡੀ ਨੂੰ ਦਮ ਦੁਮ ਦਵਾਇਆ ਨਹੀਂ? ਮਰਜ਼ੀ ਆ ਤੇਰੀ। ਹਾਂ
ਟੋਰਚ ਔਨ ਹੋ ਗਈ, ਟੋਰਚ ਆਫ।
ਠੀਕ ਆ ਠੀਕ ਆ, ਚੱਲ ਆ ਚਾਹ ਪੀਏ। ਆਇਆ ਓਏ, ਆ ਚਾਹ ਪੀਏ।
ਹਾਂ ਆ ਗਿਆ। ਇੱਕ ਮਿੰਟ ਰੁਕ ਤਾਂ ਯਾਰ, ਸਾਈਡ ਹੋਇਆ ਨਾਲੇ ਗੱਡੀਆਂ ਸਾਈਡ।
ਅਸਤਰ
ਹਾਂ ਇਹ
ਪੈ ਗਏ ਪੈ ਗਏ ਪੈ ਗਏ ਪੈ ਗਏ ਪੈ ਗਏ ਪੈ ਗਏ।
ਆਈ ਗੱਲ।
ਮੇਰੀ ਗੱਲ ਸੁਣੋ, ਆ ਤੁਹਾਨੂੰ ਹੁਣ ਕਿੱਦਾਂ ਪ੍ਰੋਸੈਸ ਦਾ ਮਤਲਬ ਅੱਜ ਅਸੀਂ ਠੰਡ ਕਿੰਨੀ ਕੁ ਲੱਗੀ ਤੁਹਾਨੂੰ?
ਠੰਡ ਹੋਰ ਠੰਡ ਘੱਟੇ ਆ, ਅੱਜ ਤਾਂ ਘੱਟ ਆ ਜੀ।
ਹਾਂ ਅੱਛਾ, ਠੰਡ ਘੱਟ ਹੈ।
ਗੱਲਬਾਤ ਕਰ ਕੋਈ ਤੁਸੀਂ,
ਡੀਜ਼ਲ ਦਾ ਦੋ ਲੀਟਰ ਫੂਕਦਾ ਇਹਨੇ ਆ ਗਾਣਾ ਤੱਕ ਵੀ
ਕੋਈ ਚੱਜ ਦੀ ਕੋਈ ਮਾੜਿਆ ਹੇਅਰ ਸਟਾਈਲ ਚੇਂਜ ਕਰਿਆ ਬਾਈ ਨੇ, ਕੋਈ ਪੁੱਛ ਕੋ
ਇਹ
ਦੁਬਾਰੇ ਬਣਾ ਕਮਲ, ਗੱਲ
ਆ ਜੇ
ਨਾ ਨਾ।
ਜੀ ਨਹੀਂ ਬਣੀ।
ਮੱਖੀ ਉੜ ਗਈ ਏ,
ਦੁਬਾਰੇ ਬਣਾ,
ਕੇ ਐਸ ਮੱਖਣ ਵਾਲੀ ਮੱਖੀ ਰਖਾਈ ਦੀ ਜੀ।
ਮੱਖੀ ਰੱਖੀ ਸੀ, ਮੱਖੀ ਉੜ ਗਈ ਯਾਰ।
ਉਹਦੇ ਨਵੇਂ
ਦੁਬਾਰੇ ਬਣਾ।
ਉਹ ਨਾ ਯਾਰ,
ਇੰਟਰਵਿਊ।
ਲੈ ਲੈ। ਹਾਂਜੀ
ਹਾਂਜੀ ਬਾਬੇ, ਤੁਹਾਨੂੰ ਦੱਸੋ ਰੋਟੀ ਬਣਾਉਣ ਤੇ ਕਿੰਨਾ ਆਨੰਦ ਆਉਂਦਾ
ਬਹੁਤ ਮਜ਼ਾ ਆਉਂਦਾ, ਬਹੁਤ ਮਜ਼ਾ।
ਹੈ? ਪੈਗ ਪੁੱਗ ਤਾਂ ਨਹੀਂ ਲਾਇਆ ਵਾ ਤੁਸੀਂ?
ਏ
ਪਾਏਗਾ ਦੋ ਵਾਰ।
ਹਾਂ, ਦੋ ਵਾਰ ਆਇਆ ਵਾ, ਬੰਦੇ ਵੀ ਸਾਡੇ ਟੱਲੀ ਕੀਤੇ ਪਏ ਤੁਸੀਂ।
ਓਏ ਗੱਲ ਕੀ ਕੋਈ ਚੱਜ ਦੀ ਗੱਲ ਪੁੱਛ ਮਾੜਾ ਜਿਹਾ, ਕੋਈ ਗਾਜਰ ਗੁਜਰ।
ਨਹੀਂ ਯਾਰ, ਇਹ ਨਾ ਸਭ ਤੋਂ ਪੁੰਨ ਦਾ ਕੰਮ ਹੈ ਕਮਲ ਉਸਤਾਦ ਜੀ
ਔਰ
ਅੱਛਾ
ਰੋਟੀ ਦਾ ਹੈਗਾ ਨਾ।
ਸਭ ਤੋਂ ਜ਼ਿਆਦਾ ਪੁੰਨ ਕੰਮ ਕਰਦੇ ਆ ਅਸੀਂ, ਰੋਟੀ ਬਣਾ ਕੇ ਖਵਾਉਂਦੇ ਆ ਤੁਹਾਨੂੰ।
ਹਾਂ, ਸਭ ਤੋਂ ਜ਼ਿਆਦਾ ਤਗੜਾ ਪੁੰਨ ਦਾ ਕੰਮ ਹੈ ਇਹ ਬੰਦੇ ਰੋਟੀ ਖਿਲਾਣੀ।
ਔਰ
ਪਰ ਇਹ ਪੈਸੇ ਲੈ ਲੈਂਦੇ, ਲੋਕ ਲੰਗਰ ਲਾ ਦਿੰਦੇ। ਇਹ ਪੈਸੇ ਵੀ ਜ਼ਿਆਦਾ ਠੋਕ ਕੇ
ਆ ਦੇਖ ਲਾ,
ਚਲੋ ਏ
ਲੈਂਦੇ ਤੁਸੀਂ ਹੈਂ।
ਆਪਾਂ ਲੰਗਰ ਲਾ ਕੇ ਪੈਸੇ ਲੈਂਦੇ।
ਤਾਂ ਅਸੀਂ ਸਹੀ ਗੱਲ ਆ, ਤੁਸੀਂ ਪੈਸੇ ਸਾਡੇ ਡੈਡੀ ਨੇ ਲਾਇਆ ਵਾ।
ਯਾਰ ਉਹ ਫੁੱਦੂ ਜਿਹੀਆਂ ਗੱਲਾਂ ਕਿਉਂ ਕਰਦਾ ਹੁੰਦਾ ਤੂੰ ਵਾਰ ਵਾਰ?
ਮੇਰਾ ਚਾਚਾ, ਮੈਂ ਜੋ ਮਰਜ਼ੀ ਕਰਾਂ।
ਆ ਕੇਸ ਮੱਖਣ ਬੁਲਾ।
ਹੂੰ
ਕੀ ਕਿਆ ਕਹੀ ਇਹਦਾ ਇਹ?
ਉਹ ਨਹੀਂ ਸਾਡੀ ਗੱਲ ਆ, ਉਹ ਨਹੀਂ ਧੱਕ ਹੀ ਪਾਉਂਦਾ ਇਹ।
ਮੂੰਹ ਸ਼ਕਲ ਦਿਖਾਉਂਦਾ ਇਹ।
ਅਰੇ ਜੈਕਟ ਉਹਦੇ ਕਿੱਡੀ ਪਈ ਫਿਰਦਾ। ਓਏ ਅੱਜ ਜੈਕਟ ਪਾਪੇ ਲਈ ਪਾਇਆ ਆ, ਅੱਗੇ ਕਿਰਪਾਨ ਲਿਆਉਂਦਾ ਸੀ ਪਾਪੇ ਲਈ, ਅੱਜ ਜੈਕਟ ਲੈ ਆਇਆ।
ਮੇਰੇ ਕੋਲ ਕੱਪੜੇ ਸਾਰੇ ਧੋਤੇ ਹੋਏ ਤੇ ਡੈਡੀ ਕਹਿੰਦਾ ਮੇਰੇ ਵਾਲੀ ਲੈ ਜਾ। ਮੈਂ ਠੀਕ ਹੈ ਡੈਡੀ ਜੀ।
ਵੀਰੇ ਤੇਰੀ ਗੱਡੀ ਉੱਧਰ ਆ,
ਮੈਂ ਆਪਣਾ ਵੰਡਿਆ ਵਾ ਯਾਰ। ਮੈਂ ਕਮਲ
ਖੜਾ ਕੇ ਜਾਣੀ ਫਿਰ ਉਹ ਸਾਈਡ ਤੇ ਲਾ ਦੇ।
ਤੂੰ ਦੱਸ ਕਿੱਦਾਂ ਕਰਨੀ, ਪਹਿਲਾਂ ਤੇਰੇ ਵਾਲੀ ਖਾਲੀ ਕਰਕੇ ਆਈਏ, ਹੁਣ ਕੱਪੜੇ ਮੇਰੇ ਵਾਲੀ ਸੈੱਟ ਕਰ ਦੇਣੀ ਤਰਸੇਮ ਦਾ।
ਆਏ ਉਹ ਤਾਂ ਮੈਂ ਕਿਹਾ ਮੇਰਾ ਯਾਰ ਦਵਿੰਦਰ ਕੱਲਾ ਨਾ ਰਹਿ ਜੇ।
ਉਹ ਕਰਤਾ ਲੈ ਵੀਡੀਓ ਦਾ ਸੈਂਡ ਕਰਤਾ ਕਾਟੀ ਨੂੰ ਮਾੜਾ ਜਿਹਾ।
ਉਹ ਮੇਰੀ ਚਾਬੀ ਸਾਰੀ ਜੁੜੀ ਦੀ
ਬਲੌਗ ਬਣਾ ਲਈ ਮੈਂ ਤੇਰੀ ਜਾ ਜੇਬ ਚ ਪਾਈ ਦੀ ਮੈਂ। ਆ ਬਲੌਗ ਬਣਾ, ਆ ਫੜ, ਆ ਫੜ ਬਲੌਗ ਕਰੀ ਨੂੰ ਬੰਦ ਕਰ।
ਕੀ ਆ। ਲਓ ਬਾਈ ਹੋ ਗਿਆ ਕੰਮ ਉਹੀ। ਹਲੇ ਕਹਿ ਰਹੇ ਤੇ ਵੀ ਟਾਈਮ ਨਾਲ ਲਵੇ ਲੱਗ ਜੀਏ, ਧੁੰਦ ਪੈਣੀ ਆ। ਧੁੰਦ ਜੀ ਆ ਵੀ ਗਏ, ਕੁਛ ਨਹੀਂ ਦਿੰਦਾ ਹੈਗਾ। ਉਹ ਦੇਖੋ ਮੂਹਰੇ ਥੋੜੀ ਜਿਹੀ ਦੂਰ ਜਾਣਾ ਉਹਨਾਂ ਨੇ, ਦੇਖਣੋਂ ਹੀ ਹਟ ਜਾਣਾ। ਲਓ ਵੀ ਮਿੱਤਰੋ, ਨਾ ਹੁਣ ਕੋਈ ਅੱਗੇ ਕੱਢ ਰਿਹਾ ਗੱਡੀ, ਨਾ ਕੋਈ ਪਿੱਛੇ ਕੱਢ ਰਿਹਾ, ਸਾਰੇ ਇੱਕ ਦੂਜੇ ਦੇ ਸਹਾਰੇ ਨਾਲ ਜਾ ਰਹੇ ਨੇ। ਹੁਣ ਮੈਂ ਉਹਦੇ ਪਿੱਛੇ ਲੱਗਿਆ ਹੋਇਆ, ਉਹ ਇੱਧਰ ਲਾਈਟਾਂ ਮਾਰ ਰਿਹਾ ਮੇਰੇ, ਉਹ ਮੇਰੇ ਮਗਰ ਆ ਰਿਹਾ। ਤੇ ਆਹ ਦੇਖੋ ਮੂਹਰੇ ਲਾਈਨ ਹੀ ਜਾ ਰਹੀ ਆ। ਬਾ ਔਖਾ ਹੋਣਾ ਜਿਹੜਾ ਸਭ ਤੋਂ ਮੂਹਰੇ ਜਾ ਰਿਹਾ ਬੰਦਾ ਪਹਿਲਾਂ। ਜਿਹੜੀ ਗੱਡੀ ਸਭ ਤੋਂ ਮੂਹਰੇ ਜਾਂਦੀ ਆ ਬਸ ਉਹੀ, ਉਹਨੇ ਜਿਹੜੀ ਸਪੀਡ ਨਾਲ ਜਾਣਾ ਉਹਦੇ ਸਪੀਡ ਨਾਲ ਸਾਰੀਆਂ ਗੱਡੀਆਂ ਜਾਣੀਆਂ। ਉਹ ਦੇਖੋ ਲਾਈਨ ਜਾ ਰਹੀ ਹੈ ਨਾ। ਜੇ ਧੁੰਦ ਨਾ ਹੋਵੇ, ਇਹਨੇ ਮੈਂ ਇਹ ਤੋਂ ਗਾਹਾਂ ਜਾਣਾ, ਮੈਂ ਇਹ ਤੋਂ ਉੱਪਰ ਚੜਾਉਣ ਨੂੰ ਫਿਰਦਾ ਤੇ ਉਹਨੇ ਮੇਰੇ ਤੋਂ ਗਾਹਾਂ ਟੱਪਣਾ। ਕਹਿਣ ਦੇ ਵੀ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ। ਉਹ ਦੇਖ ਕਿਉਂ ਜਾਂਦੇ ਨੇ ਪੂਰੇ ਅਨੁਸ਼ਾਸਨ 'ਚ ਐਨ। ਮੈਂ ਕਹਿੰਦਾ ਵੀ ਬਹਿ ਜਾ ਬਹਿ ਜਾ ਕੰਮ ਕਰਾਇਆ ਵਾ ਧੁੰਦ ਨੇ। ਤੇ ਬਾਕੀ ਉਰੇ ਦਾ ਘੱਟ ਗਈ ਥੋੜ੍ਹੀ ਜਿਹੀ ਸ਼ਹਿਰ 'ਚ ਆ ਕੇ, ਅੱਗੇ ਖੁੱਲ੍ਹਾ ਮੈਦਾਨ ਹੋਣਾ, ਰੜਿਆ ਮੈਦਾਨ, ਉੱਥੇ ਦੇਖਦੇ ਆ ਕਿਆ ਬਣਦਾ। ਬਾਹਰੋਂ ਦਿਖਾ ਦਈਏ ਮਾਹੌਲ ਤੁਹਾਨੂੰ ਮਾੜਾ ਜਿਹਾ। ਕਰੋ ਜੀ ਗੱਲ। ਚਲੋ ਬਸ ਇੰਨੀਆਂ ਕੁ ਚੌੜਾਂ ਬਹੁਤ ਨੇ, ਚੱਲੀਏ ਮਿੱਤਰੋ ਫਿਰ, ਹੈਂ ਤੁਹਾਨੂੰ ਗਾਂਹ ਜਾ ਕੇ ਮਿਲਦੇ ਹਾਂ।
ਲੋ ਬਾਬਿਓ, ਉਹੀ ਕੰਮ ਹੋਇਆ ਜਿਹਦਾ ਡਰ ਤਾਂ। ਧੁੰਦ ਬਹੁਤ ਪੈ ਗਈ, ਕਮਲ ਦੇ ਮਗਰ ਲਾਈ ਵੀ।
ਦੇਖੋ ਧੁੰਦ ਕਿੰਨੀ ਆ ਬਾਬਿਓ, ਦਿਖਦਾ ਨਹੀਂ ਹੈਗਾ। ਟਾਈਮ ਕਿਆ ਹੋਇਆ ਹੋਣਾ? ਦਸ ਅੱਠ ਹੋਏ। ਧੁੰਦ ਦੇਖ ਲਓ, ਦਿਖਦਾ ਕੱਖ ਨਹੀਂ ਹੈਗਾ ਯਾਰ। ਬੁਰਾ ਹਾਲ ਹੈ ਧੁੰਦ ਦਾ, ਬੁਰਾ ਹਾਲ। ਮੈਂ ਤਾਂ ਕਮਲ ਦੇ ਸਹਾਰੇ ਚੱਲਿਆ ਵਾ। ਹਾਂਜੀ ਮਿੱਤਰੋ, ਕਹਿੰਦੇ ਧੁੰਦ ਬਹੁਤ ਹੀ। ਮੈਂ ਕਮਲ ਦੇ ਸਾਰੇ, ਕਮਲ ਦਵਿੰਦਰ ਦੇ ਸਾਰੇ, ਦਵਿੰਦਰ ਵੀਰਾ ਸਾਡੇ ਚਾਚੇ ਦੇ ਸਾਰੇ।
ਲਓ ਆਣਾ ਲੈ ਅੜ ਜਾ। ਲਓ ਮਿੱਤਰੋ, ਧੁੰਦ ਨੇ ਬੰਦੇ ਸ਼ੀਸ਼ੇ ਸਾਫ਼ ਕਰਨ ਲਾਤੇ, ਦੇਖ ਲਓ ਇੰਨਾ ਖੌਫ ਆ ਧੁੰਦ ਦਾ। ਉਹ ਕਿਆ ਹੋ ਗਿਆ ਭਾਈ? ਹੈਲੋ, ਕੀ ਗੱਲ ਹੋ ਗਈ?
ਉਹ ਨਹੀਂ,
ਕੀ ਗੱਲ ਹੋ ਗਈ?
ਧੁੰਦ ਪੈਣ ਲੱਗੀ, ਸ਼ੀਸ਼ਿਆਂ ਦੇ ਸ਼ੀਸ਼ੇ ਸਾਫ਼ ਕਰਦੇ ਹੁਣ, ਧੁੰਦ ਸ਼ੁਰੂ ਹੋ ਗਈ।
ਅੱਛਾ, ਉਹ ਆ ਗਿਆ ਤੇਰਾ ਯਾਰ।
ਉਹ ਇੱਕ ਨਾ ਨਕਲ
ਘੋੜੇ ਵਾਲੀ ਲਾਉਣੇ ਪੈਣੇ ਬਾਅਦ ਨੂੰ।
ਕਰੋ ਕਰੋ ਸ਼ੀ- ਸ਼ੀਸ਼ੇ ਸਾਫ਼ ਕਰੋ, ਚੱਲੀਏ ਫਿਰ। ਆਹੀ ਗੱਲ ਆ। ਲਓ ਵੀ ਆਪਣਾ ਬਲੌਗ ਹੋ ਗਿਆ ਪੂਰਾ।
ਚੱਲਿਆ ਗਾਲ ਕੱਢੀ ਵੀ। ਮੇਰੀ ਗੱਲ ਸੁਣੋ ਹੈ ਦਵਿੰਦਰ ਵੀਰੇ, ਆ ਕਿਹਨੇ ਤੁਹਾਨੂੰ ਕਿਹਾ, ਤੁਹਾਨੂੰ ਆਹ
ਧੁੰਦ ਬਹੁਤ ਹੋ ਜਾਣਾ, ਦੇਖ ਤਾਂ ਸਹੀ, ਦੇਖ ਕੀ ਧੁੰਦ ਤਾਂ ਦੇਖ।
ਚਾਰ।
ਚਾਰ ਦੇ ਦੇ।
ਆ ਤੁਹਾਨੂੰ ਕਿਸੇ ਨੇ ਕਿਹਾ ਦਾੜੀ ਦੂੜੀ ਮੁੱਛ ਕਟਾਉਣ ਨੂੰ? ਕਿਹਾ ਕੋਈ ਪ੍ਰੈਸ਼ਰ ਦਾ, ਕੋਈ ਪ੍ਰੈਸ਼ਰ ਦਾ?
ਹੂੰ, ਮੱਖੀ ਉੜ ਗਈ ਵਿਚਾਰੀ, ਕਿਆ ਕਰਾਂ। ਮੱਖੀ ਫੜੀ ਦੀ, ਉਹ ਭੱਜ ਗਈ ਯਾਰ, ਰੱਖੀ ਦਾ ਹੈਗੇ ਵੀ।
ਹਾਂ ਕਮਲ, ਕਿਆ ਵਿਚਾਰ ਇਹਦੇ ਬਾਰੇ ਫਿਰ?
ਇਹਦੇ ਬਾਰੇ ਵਿਚਾਰ ਇਹ ਆ ਵੀ ਇਹ ਆਪਣੀ ਜਵਾਨੀ ਮਿਸ ਕਰ ਰਿਹਾ, ਤਾਂ ਕਿ ਥੋੜਾ ਜਿਹਾ ਓਲਡ ਲੁੱਕ ਚ ਆ ਗਿਆ ਆਪਦੀ ਚ।
ਹਾਂ
ਕੇ ਐਸ ਮੱਖਣ ਵਾਂਗ ਮੱਖੀ ਰਖਾਈ ਦੀ।
ਹਾਂ ਹੂੰ
ਮੈਨੂੰ ਕਿਸੇ ਪੰਡਤ ਨੇ ਕਿਹਾ ਦਾ, ਕਹਿੰਦਾ ਵੀ ਨਹੀਂ ਨਹੀਂ,
ਚਾਰ ਕਵਾਲ ਕਿਤੇ, ਚਾਰ ਕਵਾਲ ਕਿਹੜਾ ਰਹਿੰਦੇ ਹੁੰਦੇ ਨੇ, ਤੈਨੂੰ ਪਤਾ ਹੀ ਆ।
ਆਜੋ ਕੈਮਰਾਮੈਨ ਕਿਆ।
ਕਿਸੇ ਪੰਡਤ ਨੇ ਕਿਹਾ ਦਾ, ਕਹਿੰਦਾ ਵੀ ਤੂੰ ਐ ਕਰਕੇ ਦੇਖ, ਕਹਿੰਦਾ ਤੇਰੀ ਬੱਲੇ ਬੱਲੇ ਹੋ ਜੂਗੀ।
ਤੁਸੀਂ ਕੀ ਸੋਚ ਕੇ ਆਪਣੀ ਦਾੜੀ ਕਟਾਈ ਆ?
ਹਾਂ,
ਮੈਨੂੰ ਕਿਸੇ ਪੰਡਤ ਨੇ ਕਿਹਾ ਦਾ ਜੀ, ਕਹਿੰਦੇ ਬੱਲੇ ਬੱਲੇ ਹੋ ਜੂਗੀ।
ਹਾਂ, ਤੇ ਬੱਲੇ ਬੱਲੇ ਹੋ ਗਈ।
ਹੋਊਗੀ, ਟਾਈਮ ਲੱਗਦਾ ਹੁੰਦਾ ਇਹ ਹਰੇਕ ਚੀਜ਼ ਦਾ ਕੋਈ ਚੱਕਰ।
ਤੇ
ਇਹਦਾ ਕੋਈ ਜ਼ਿਆਦਾ ਹੀ ਬੱਲੇ ਬੱਲੇ ਹੋ ਗਈ ਵੀ।
ਇੱਕ ਦਿਨ ਚ ਥੋੜੀ ਹੋ ਜੂ, ਇੱਕ ਦਿਨ ਚ ਥੋੜੀ ਹੋ ਜੂ, ਟਾਈਮ ਲੱਗੂ।
ਹੈਂ?
ਕਹਿਣਾ ਮੈਂ
ਕੈਮਰਾਮੈਨ ਜੀ ਇੱਧਰ ਨੂੰ ਕਰੋ ਐ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਫਿਰ ਆਪਣੇ ਟ੍ਰਿਪ ਬਾਰੇ ਦੱਸੋ।
ਮੈਂ ਤਾਂ ਜੀ ਟ੍ਰਿਪ ਬਾਰੇ ਧੁੰਦ ਬਹੁਤ ਹੋ ਗਈ ਏ, ਰੋਟੀ ਖਾ ਕੇ ਸੌ ਜਾਣਾ ਸੀ। ਟ੍ਰਿਪ ਦਾ ਸਾਡਾ ਇਹ ਆ, ਹੁਣ ਕੱਲ੍ਹ ਨੂੰ ਦੇਖੂਗੇ ਬਾਕੀ ਬਾਕੀ ਹੁਣ ਕੱਲ੍ਹ ਨੂੰ ਦੇਖੂਗੇ ਜੀ ਇਹ ਤਾਂ ਸਵੇਰੇ।
ਇੱਧਰ ਰੱਖ ਕੈਮਰਾ ਸਾਡੇ ਤੇ। ਓਕੇ, ਫਿਰ ਹੁਣ ਪੈਣ ਦਾ ਕੀ ਪ੍ਰੋਗਰਾਮ ਆ?
ਰੋਟੀਆਂ ਖਾ ਕੇ ਸੌ ਜਾਣਾ ਸੀ ਗਾਹਾਂ ਜਾ ਕੇ।
ਖਾਲੀ ਖੁੱਲੀ ਖਾਲੀ ਖਾਲੀ ਖੁੱਲੀ ਗੱਡੀ
ਖਾਲੀ ਗੱਡੀ ਹੁਣ ਸਵੇਰੇ ਕਰੂੰਗੇ।
ਐਂ ਕਿਆ ਕਰ ਕੱਢ ਦਾਂਗੇ ਗਾਲ ਗਾਲ
ਉਹ ਮੇਰੀ ਗੱਲ ਸੁਣ, ਇਹ ਕਮਲ, ਇਹ ਗਲ ਪੈ ਇਹ ਗਲ ਗਲ ਪੈਂਦਾ ਸਾਡੇ ਹੈ ਗੱਲਾਂ ਗੱਲਾਂ ਚੋਂ
ਨਹੀਂ, ਗਾਲ ਕੱਢ ਦਾਂਗੇ ਅਸੀਂ।
ਨਾ ਨਾ, ਐ ਨਹੀਂ ਕਰਦੇ।
ਹੈਂ, ਇਹਦੇ ਨਾਲ ਪਿਆਰ ਬਹੁਤ ਆ ਆਪਣਾ ਗਵਾਂਢੀ ਪਿੰਡ ਦਾ।
ਪਿਆਰ, ਇਹ ਸਾਡਾ ਗਲ ਪੈਂਦਾ, ਇਹ ਗਲ ਪੈਂਦਾ।
ਇਹ ਆਪਣੇ ਗਵਾਂਢੀ ਪਿੰਡ ਦੇ ਨੇ ਜੀ, ਇਹ
ਇਹ ਆਪਣਾ ਭਤੀਜਾ,
ਇਹ ਆਪਣੇ ਪਾਪਾ ਦੇ ਕਲਾਸ ਫੈਲੋ ਨੇ,
ਅੱਛਾ
ਇਹ ਆਪਣਾ ਭਤੀਜਾ ਹੈ।
ਅੱਛਾ,
ਤਾਂ ਕਰਕੇ
ਪਰ ਉਹਦਾ ਤੁਹਾਡਾ ਕਿਆ ਵਿਚਾਰ ਹੈ?
ਬਾਜ਼ਾਰ ਤੁਹਾਡੇ ਨਾਲ ਆ, ਧੁੰਦ ਵਧੀ ਜਾਂਦੀ ਆ, ਉਧਰ ਨੂੰ ਦਿਖਾ ਦੇ ਮੜ ਜਾ।
ਕੈਮਰਾ, ਇੱਕ ਮਿੰਟ ਕੈਮਰਾਮੈਨ, ਹੁਣ ਤੁਸੀਂ ਆਪਣੀ ਲਿਮਟ 'ਚ ਰਹੋ, ਦਾੜੀ ਬਾਰੇ ਕੋਈ ਗੱਲ ਨਹੀਂ ਕਰਨੀ ਹੈਗੀ, ਇਹਨੂੰ ਬੰਦ ਕਰੋ।
ਹੂੰ ਹੂੰ ਠੀਕ ਹੈ।
ਆ ਫਿਰ ਐ ਕਰੋ ਹੁਣ ਚੱਟ ਕਰੀ ਆ ਮੈਂ ਗੱਡੀ ਦਾ ਚੱਲ ਲਾ ਰਿਹਾ ਰਹਿਣ ਦੇ।
ਤੈਂ ਮੇਤੇ ਮੋਰਾ ਗੱਡੀ ਕਾਹਦੇ ਖਾਲੀ ਕੀਤੀ, ਮੈਨੂੰ ਐ ਦੱਸ।
ਕਿਹਦੇ ਮੂਹਰੇ?
ਤੈਂ ਮੇਰੇ ਮੋਰਾ ਗੱਡੀ ਕਾਹਦੇ ਖਾਲੀ ਕੀਤੀ?
ਮੈਂ ਤੇਰੇ ਮੂਹਰੇ ਸੋਨੂ ਦੇ ਪਿੱਛੇ ਖਾਲੀ ਕਰੀ ਆ ਮੈਂ। ਮੈਂ ਤੇਰੇ ਮੂਹਰੇ ਕਰੀ ਨਹੀਂ ਖਾਲੀ।
ਮੈਂ ਤੈਂ ਤੈਂ ਮੇਰੇ ਮੋਰਾ ਗੱਡੀ ਖਾਲੀ ਕੀਤੀ ਆ ਤਾਂ ਆਪਣੀ।
ਮੈਂ ਤੇਰੇ ਮੂਹਰੇ ਕਿੱਥੇ ਕਰੀ ਆ? ਸੋਨੂ ਦੇ ਸੋਨੂ ਦੇ ਪਿੱਛੇ ਕਰੀ ਆ।
ਨਹੀਂ ਨਹੀਂ, ਆਪਣੀ ਯਾਰੀ ਖਤਮ।
ਚੱਲ ਲੜੋ ਨਾ, ਉਹ ਨਾ ਲੜੋ, ਉਹ
ਚੱਲ
ਓਏ ਛੱਡ ਦੇ ਮੈਨੂੰ,
ਉਹ ਲੜਨਾ। ਚੱਲ ਜਾ ਫਿਰ, ਚੱਲ ਜਾ ਫਿਰ। ਚੱਲ ਠੀਕ ਆ ਬਾਈ, ਚੱਲੀਏ।
ਚੱਲ, ਤੇਰੀ ਨਿਗਾਹ ਜ਼ਿਆਦੇ ਕਹਿੰਦੇ, ਚੈਨੀਆਂ ਦੀ ਨਿਗਾਹ ਜ਼ਿਆਦੇ।
ਹਾਂ ਬਸ ਠੀਕ ਆ,
ਤੇਰੇ ਕਰਕੇ ਛੱਡਿਆ।
ਤੈਂ ਕੀ ਕਹਿੰਦਾ
ਆਇਆ, ਇਹਨੂੰ ਛੱਡੀ, ਆਇਆ
ਇਹਨੂੰ ਨਹੀਂ ਰਹਿਣ ਦੇ,
ਓਏ
ਆਇਆ
ਇਹਨੂੰ ਨੀ।
ਹੁਣ?
ਹਾਂ
ਮੈਂ ਕਿਹਾ ਚੈਨੀਆਂ ਦੀ ਨਿਗਾਹ ਜ਼ਿਆਦੇ ਹੁੰਦੀ ਐ, ਇਹਨੂੰ ਮੂਹਰੇ ਲਾਓ।
ਲੈ ਵੀ ਚੱਲ, ਧੁੰਦ ਚ ਲੱਗ ਮੂਹਰੇ ਚੱਲਿਆ ਇੰਜਣ,
ਨਾ ਉਹ ਭਰਾਵਾ।
ਚੈਨੀਆਂ ਦੀ ਨਿਗਾਹ ਕਹਿੰਦੇ ਜ਼ਿਆਦੇ ਹੁੰਦੀ।
ਨਿਗਾਹ ਰੱਖਿਆ ਕਰ ਰਾਤ ਨੂੰ। ਦੋਵੇਂ ਭਾਈ ਭਾਈ ਇਕੱਠੇ ਹੋ ਗਏ। ਲਓ ਵੀ ਵਾਧਾ ਵਾਧਾ ਕੰਮ ਮਿੱਤਰੋ ਵਧੇ ਗਿਆ। ਸਪੀਡ ਚੈੱਕ ਕਰੋ ਕਿੰਨੇ ਤੇ ਜਾ ਰਹੇ ਹਾਂ ਆਪਾਂ। ਕਿੱਧਰ ਨੂੰ ਜਾਨੀ ਆ ਤੂੰ? ਲਾਈਨ 'ਚ ਰਹਿ ਪੈਣੇ। ਲੈ ਆਹ ਹਾਲ ਆ ਕੋਈ ਇਹਦੇ ਧੁੰਦ ਦੇ, ਨਾ ਤਾਂ ਇੱਥੇ ਕੋਈ ਚਿੱਟੀ ਪੱਟੀ ਆ ਵਿਚਾਲੇ, ਬਸ ਆ ਥੈਲਿਆਂ ਜਿਹੇ ਦੇ ਆਸਰੇ ਨਾਲ ਜਾ ਰਹੇ ਆ ਪੁਰਾਣੀ ਸੜਕ ਦੇਖ ਦੇਖ। ਇਹ ਰੋਡ ਬਣ ਰਿਹਾ ਨਵਾਂ ਮਿੱਤਰੋ। ਤੇ ਹੁਣ ਫਿਰ ਸਾਡੀ ਸਲਾਹ ਇਹ ਆ ਵੀ ਅੱਗੇ ਢਾਬਾ ਆ ਰਿਹਾ, ਵੀ ਹੁਣ ਉੱਥੇ ਉਹ ਖੜ ਜਾਈਏ, ਕਿਉਂਕਿ ਰਿਸਕ ਨਾ ਲਿਆ ਜਾਵੇ। ਗੱਡੀ ਦਾ ਲੇਟ ਵੀ ਖਾਲੀ ਕਰ ਦਾਂਗੇ ਭਾਈ, ਠੀਕ ਹੈ ਜੀ। ਤੇ ਹੁਣ ਖਾ ਕੇ ਰੋਟੀ ਨਜ਼ਾਰੇ ਜਿਹੇ ਨਾਲ ਪੈਂਦੇ ਆ। ਉਹ ਦੇਖੋ ਲਾਈਨ ਹੀ ਜਾ ਰਹੀ ਆ ਸਿਰੇ ਤੱਕ, ਐਨ ਸਿਰੇ ਤੱਕ, ਘੱਟੋ ਘੱਟ ਨਹੀਂ ਦਸ ਪੰਦਰਾਂ ਗੱਡੀਆਂ ਦੀ ਲਾਈਨ ਆ। ਲੱਗ ਗਈਆਂ ਗੱਡੀਆਂ ਸਾਈਡ ਤੇ ਲੱਗਣ ਬਈ, ਦੀਂਦਾ ਕੁਛ ਨਹੀਂ ਨਾ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਆ, ਕਿਧਰੇ ਨਹੀਂ ਲੇਟ ਪਹੁੰਚ ਜਾਂਗੇ ਜਿੱਥੇ ਜਾਣਾ। ਲੈ ਕਰੋ ਜੀ ਇੱਕ ਧੁੰਦ। ਇੱਕ ਆਹ ਮੇਰੇ ਮੂਹਰੇ ਜਾ ਰਿਹਾ, ਪਤਾ ਨਹੀਂ ਕੌਣ ਹੈ ਕੌਣ ਨਹੀਂ। ਇੱਕ ਵੀ ਲਾਈਟ ਪਿੱਛੇ ਬੈਕ ਬੱਤੀ ਨਹੀਂ ਹੈਗੀ, ਨਾ ਤਾਂ ਇਹਦਾ ਬ੍ਰੇਕ ਮਾਰੇ ਦਾ ਪਤਾ ਲੱਗਦਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਇਹ ਤੋਂ ਮੂਹਰੇ ਗੱਡੀ ਆ, ਉਹਦੀ ਲਾਈਟ ਹਾਲੇ ਤੱਕ ਚਮਕਦੀ ਆ। ਆਹ ਲੈ ਭੈਣ ਚੋਦ, ਉਹ ਉੜੇ ਗਿਆ। ਕਿਆ ਫਾਇਦਾ ਇਹੋ ਜਿਹੀਆਂ ਗੱਲਾਂ ਦਾ। ਪਿੱਛੇ ਚਾਰ ਪੰਜ ਲਾਈਟਾਂ ਲਾਓ, ਚਾਨਣ ਕਰੋ। ਆਹ ਲੈ ਮੇਰੀ ਗੱਡੀ ਤੇ ਚੈੱਕ ਕਰੋ ਲਾਈਟਾਂ।